ਬ੍ਰਦਰ ਕੀ ਨਾਮ ਹੈ ਅਜੀਤ ਪਾਜ਼ ਸਿੰਘ ਉਹ ਜਿਹੜਾ ਪਿੰਡ ਕੋਨੇਵਾਲ ਪਿੰਡ ਆ ਪਾਜੀ ਸਭ ਤੋਂ ਪਹਿਲਾਂ ਤਾਂ ਤਸਦੀਕ ਕੀ ਹਾਲਾਤ ਨੇ ਤੁਹਾਡੀ ਘਰ ਦੀ ਕਿਉਂਕਿ ਕਈ ਸਾਲਾਂ ਦੀ ਮਿਹਨਤ ਨਾਲ ਹਾਲਾਤ ਪਾਜੀ ਬਹੁਤ ਮੜਿਆ ਹਾਲਾਤ ਤੇ ਪਾਜੀ 2014 ਸਟਾਰਟ ਕੀਤੀ ਸੀ ਤੇ 25 ਆ ਗਿਆ ਬਸ ਹੁਣ ਕੰਪਲੀਟ ਹੀ ਹੋਈ ਬਸ ਪੇਂਟ ਕਰਾਉਣਾ ਸੀ ਵਿਆਹ ਕਰਨਾ ਸੀ ਬ੍ਰਦਰ ਦਾ ਉਹਨਾਂ ਨੇ ਨਵਾਂ ਸਾਲਾਂ ਬਾਅਦ ਆਏ ਆ ਉਹੀ ਪਾਜੀ ਲੋਕਾਂ ਨੇ ਵੀਡੀਓ ਪਾ ਪਾ ਸੱਦ ਲਿਆ ਇੱਥੇ ਇਹਦੇ ਅਸੀਂ ਬੜਾ ਰੋਕਾ ਹੈ ਉਹਨਾਂ ਨੂੰ ਭਾਜੀ ਮੈਂ ਇਹੋ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਫੇਕ ਆਈਡੀਆ ਬਣਾ ਕੇ ਫੇਕ ਫੇਕ account ਦੇਣਦੇ ਆ ਨਾ ਇਹ ਸਾਡੇ ਦੋਸਤ ਦੀ ਕੋਠੀ ਹੀ ਮਦਦ ਕਰੋ ਅੱਜ ਕਿਤੇ ਮਦਦ ਨਾ ਕਰੋ ਮੇਰਾ ਨੰਬਰ ਲਓ ਸਿੱਧਾ ਮਦਦ ਤੇ ਭਾਜੀ ਮੈਂ ਮਦਦ ਨਹੀਂ ਮੰਗਦਾ ਬਸ ਮੈਂ ਕਹਿੰਦਾ ਧੋਖਾ ਧੜੀ ਤੋਂ ਬਚੋ ਭਾਜੀ ਕਿ ਇਹਨੂੰ ਪੈਸੇ ਨਾ ਪਾਓ ਬਯੂਰ ਭਾਜੀ ਮੈਨੂੰ ਵੀਡੀਓ ਬਣਾ ਕੇ ਨਾ ਕਿ ਇਹ ਬੰਦੇ ਨੇ ਉਹਨੇ ਨਿਸ਼ਾਨੀ ਪਤਾ ਕੀ ਰੱਖੀ ਟੈਟੂ ਵੀ ਰੱਖੀ ਮੇਰੇ ਕਹਿੰਦਾ ਮੈਂ 100 ڈالر ਕਿਸੇ ਨੂੰ ਪਾਇਆ ਸੀ ਉਹ ਧੋਖਾ ਧੜੀ ਚ ਕਹਿੰਦੇ ਪਵਾ ਲਿਆ ਮੈਨੂੰ ਵੀਡੀਓ ਬਣਾ ਕੇ ਕਹਿੰਦਾ ਤੂੰ ਮੈਨੂੰ ਵੀਡੀਓ ਕਾਲ ਤੇ ਆ ਵੀਡੀਓ ਕਾਲ ਤੇ ਆਣ ਕੇ ਮੇਰਾ ਟੈਟੂ ਵੇਖਿਆ ਤੇ ਫਿਰ ਮੈਨੂੰ ਕਹਿੰਦਾ ਗੱਲ ਕੀਤੀ ਮੈਂ ਨਾਲ ਧੋਖਾ ਧੜੀ ਭਾਜੀ ਬਹੁਤ ਚੱਲਣ ੜੀ ਆ ਮੇਰਾ ਨੰਬਰ ਲਓ 9876531999 ਵੀਜੀ 9876531999 ਵੀਜੀ ਮੇਰਾ ਨੰਬਰ ਹੈ ਸੰਪਰਕ ਕਰ ਲੈ ਵੀਜੀ ਜਦੋਂ ਮਰਜੀ ਕਿੰਨੇ ਸਾਲ ਦੀ ਇਹ ਮਿਹਨਤ ਆ ਜਿਹੜੀ ਟਕਨਾ ਚੂਰ ਹੋ ਗਈ ਹੁਣ ਹਾਲਾਤ ਕੀ ਨੇ ਜੀ ਤੁਹਾਡੇ ਕੋਲ ਭਾਜੀ ਹਾਲਾਤ ਕੀ ਦੱਸੀਏ ਵੀ ਇੰਨਾ ਹੁਕਮ ਨਹੀਂ ਹੋਇਆ ਵੀ ਅੰਦਰੋਂ ਚਮਚਾ ਹੀ ਕੱਢ ਲੀਏ ਇੱਕ ਸਭ ਕੁਛ ਅੰਦਰ ਆ ਜਾਣ ਜਾਂ ਜਾਂਦੇ ਭਾਜੀ ਗਏ ਸੀ ਆਪਾਂ ਪੈਰ ਫਿਸਲ ਫਿਸਲ ਜਾਂਦੇ ਪਛਾਣ ਟੱਲ ਗਈ ਕੋਠੀ ਸਰ ਨਹੀਂ ਜਾ ਰਿਆ ਇੰਜੀਨੀਅਰ ਸੱਦਿਆ ਸੀ ਆਪਾਂ ਕੰਨਾਂ ਪੀ ਨਹੀਂ ਭਾਈ ਤੇ ਨਹੀਂ ਉਤਰਨ ਲੈਂਟਰ ਵੀ ਪੜ ਗਿਆ ਭਾਈ ਕਿੰਨੇ ਕਰੋੜਾਂ ਨੁਕਸਾਨ ਹੋ ਗਿਆ 1 ਕਰੋੜ ਦਾ ਨੁਕਸਾਨ ਆ ਗਿਆ ਤੁਹਾਨੂੰ ਦੱਸਿਆ ਵੀ ਤੂੰ ਹੀ ਲਾ ਲੋ ਆਪੇ ਸਾਹਿਬ 9 ਸਾਲਾਂ ਚ ਬ੍ਰਦਰ ਉੱਥੇ ਬਾਹਰ ਕੰਮ ਕਰਦਾ ਰਿਹਾ 9 ਸਾਲ ਉਹਦੇ ਤੇ 9 ਸਾਲ ਇਹ 18 ਸਾਲ ਕਿੰਨੇ ਹੁੰਦੇ ਆ ਭਾਜੀ 18 ਸਾਲਾਂ ਚ 1.5 ਕਰੋੜ ਰੁਪਏ ਨਹੀਂ ਕਮਾ ਸਕਦੇ

ਤੇ ਪਹਿਲਾਂ ਕਿਰਾਏ ਤੇ ਰਵਾਂਗੇ 2 ਮਹੀਨੇ ਨੂੰ 2-3 ਮਹੀਨੇ ਤੇ ਕੋਈ ਇਤਨਾ 4 ਸਾਲਾਂ ਬਾਅਦ ਕਰਾਂਗੇ ਹੁਣ ਆਲਰੇਡੀ ਕਰਾਂਗੇ ਜ਼ਰੂਰ ਭਾਜੀ ਫੇਰ ਮੈਂ ਰਿਪੋਰਟਰ ਸੱਦੂਗਾ ਭਾਜੀ ਜਿੰਨੇ ਭਾਈ ਜਿੰਨਿਆਂ ਦੇ ਫੋਨ ਆਂਦੇ ਮੈਨੂੰ ਮਦਦ ਵਾਸਤੇ ਮੈਂ ਸਾਰਿਆਂ ਨੂੰ ਬੁਲਾਉਂਗਾ ਲੰਗਰ ਲਾਉਂਗਾ ਪੁੱਲਾ ਭਾਈ ਜੀ ਮੇਰਾ ਲੈਂਟਰੂ ਗੁਰੂ ਆਮ ਦਾ ਅਧਿਕਾਰ ਪਾਉਂਦਾ ਜੇ ਉਹਨਾਂ ਨੇ ਦੋ ਮੰਜ਼ਲਾਂ ਢਾਈਆਂ ਤਿੰਨ ਪਾਉਂਗਾ ਬਸ ਅਨੁਪ੍ਰੋਸਾ ਗੁਰੂ ਰਾਮ ਦਾ ਸਿੱਕੇ ਪ੍ਰਸ਼ਾਸਨਿਕ ਸਰਕਾਰ ਤੇ ਭਰੋਸਾ ਹੈ